ਜਦੋਂ ਮੇਰੀ ਗੁੜੀਆ ਹੋਈ ਸੀ ਨਾ, ਤੇ ਪਹਿਲੇ ਦਿਨ ਹੀ ਇਹਨਾਂ ਦੀ ਨਾ ਥੋੜੀ ਪ੍ਰੋਬਲਮ ਸੀਗੀ ਫੂਡ ਪਾਈਪ ਦੀ, ਤੇ ਫਿਰ ਉਸ ਤੋਂ ਬਾਅਦ ਆਪਾਂ ਗੁਰੂ ਘਰੇ ਜੁੜੇ। ਇਹਨਾਂ ਦੀ ਫੂਡ ਪਾਈਪ ਹੀ ਨਹੀਂ ਸੀਗੀ, ਬਾਕੀ ਫੂਡ ਪਾਈਪ ਇੱਥੋਂ ਆਉਂਦੀ ਸੀ, ਫੇਫੜੇ ਜੁੜ ਜਾਂਦੀ ਸੀਗੀ। ਉਸ ਤੋਂ ਬਾਅਦ ਡਾਕਟਰ ਨੇ ਆਪਰੇਸ਼ਨ ਤਾਂ ਕਰਤਾ ਸੀਗਾ ਤੇ ਉਸ ਵਿੱਚ ਲੀਕੇਜ ਹੁੰਦੀ ਸੀਗੀ, ਤੇ ਡਾਕਟਰ ਨੇ ਸਾਨੂੰ ਪਹਿਲਾਂ ਕਿਹਾ ਹੋਇਆ ਸੀਗਾ, ਤੇ ਉਹ ਲੀਕੇਜ ਬੰਦ ਹੋਣ ਨੂੰ ਘੱਟੋ ਘੱਟ 1.5 ਮਹੀਨਾ ਲੱਗ ਗਿਆ। ਬਈ ਵੈਂਟੀਲੇਟਰ ਤੇ ਰਹੀ ਮੇਰੀ ਕੁੜੀ। ਹਾਂਜੀ, ਇਹ ਬਾਬਾ ਜੀ ਨੇ ਬਚਾਇਆ ਸਾਡੇ।
ਠੀਕ ਨੇ ਹੁਣ ਬੇਟੀ?
ਹਾਂਜੀ, ਠੀਕ ਹੈ।
ਬਿਲਕੁਲ ਠੀਕ ਨੇ।
ਮੈਨੂੰ ਇਹ ਦੱਸੋ, ਅੱਜ 16 ਤਰੀਕ ਹੈ ਨਾ, ਤੇ ਸਾਰੇ 16 ਤਰੀਕ ਨੂੰ ਆਉਂਦੇ ਆ, 16 ਤਰੀਕ ਹੀ ਹੋਈ ਸੀ।
ਜੇ ਮੇਰੀ ਇੱਕ ਵਿਸ਼ ਪੂਰੀ ਹੋਈ ਹੈ, ਪਤਾ ਨਹੀਂ ਉਹਨਾਂ ਨੇ, ਵਾਹਿਗੁਰੂ ਨੇ ਮੇਰੀ ਕਿੰਨੀਆਂ ਵਿਸ਼ਾਂ ਪੂਰੀਆਂ ਕਰ ਦੇਣੀਆਂ ਨੇ ਹੁਣ। ਬਸ ਲਗਨ ਲੱਗਣ ਦੀ ਦੇਰ ਹੈ।
ਤੇ ਲੱਗਦਾ ਸੀ ਵੀ ਮੀਂਹ ਹਟੂਗਾ ਤੇ ਮੈਂ ਜਾਊਂ?
ਨਾ ਹਟੇ ਰਾਜੇ, ਖੜ ਕੇ ਉਹ ਬਾਰਿਸ਼ 'ਚ ਵੀ ਆਪਣਾ ਕਰਨਾ ਸੀ ਪੂਰਾ।
ਆਉਣਾ ਹੀ
ਆਉਣਾ ਹੀ ਸੀ ਜੀ। ਮੀਂਹ ਦਾ ਕੋਈ ਰੀਜ਼ਨ ਨਹੀਂ। ਮੈਂ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਹੋ ਕੇ ਇੱਥੇ ਨਾ ਆਵਾਂ, ਇਹ ਕਦੀ ਹੋ ਹੀ ਨਹੀਂ ਸਕਦਾ।
ਮੈਨੂੰ ਬਹੁਤ ਆਪਰੇਸ਼ਨ ਕਰਾਏ ਨੇ, ਬਹੁਤ ਜ਼ਿਆਦਾ ਬਿਮਾਰ ਸੀ ਪਹਿਲਾਂ ਮੈਂ। ਹੁਣ ਠੀਕ ਆ ਮੈਂ, ਦੁੱਖ ਸਾਰੇ ਕੱਟੇ ਗਏ। ਹਾਂਜੀ।
ਅੱਜ ਸਵੇਰੇ ਜਿਵੇਂ ਮੀਂਹ ਪਿਆ ਸੀ, ਲੱਗਦਾ ਸੀਗਾ ਵੀ ਮੀਂਹ ਹਟ ਜਾਊਗਾ?
ਨਹੀਂ, ਮਤਲਬ ਭਰੋਸਾ ਹੀ ਹੈ, ਇੱਥੇ ਮੀਂਹ ਵੀ ਪੈ ਜਾਂਦਾ ਕਈ ਵਾਰ, ਗਿੱਲੇ ਵੀ ਹੋ ਜਾਈਦਾ, ਕੁਛ ਫਰਕ ਨਹੀਂ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹਰ ਬੁੱਧਵਾਰ ਦੀ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਚੁਪਹਿਰਾ ਸਾਹਿਬ ਲੱਗਦਾ ਹੈ। ਤਾਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਸੋ ਬਿਲਕੁਲ ਕਹਿੰਦੇ ਆ ਕਿ ਜਿੱਥੇ ਵਿਸ਼ਵਾਸ ਹੁੰਦਾ ਹੈ ਨਾ, ਉੱਥੇ ਸਾਰੀਆਂ ਮੰਨਤਾਂ ਨੇ ਜਿਹੜੀਆਂ ਵਾਹਿਗੁਰੂ ਆਪ ਨੇੜੇ ਹੋ ਕੇ ਸੁਣਦਾ ਤੇ ਪੂਰੀਆਂ ਕਰਦਾ ਹੈ। ਸੋ ਬਿਲਕੁਲ ਅਸੀਂ ਹਰ ਰੋਜ਼ ਹਰ ਬੁੱਧਵਾਰ ਦੀ ਤਰ੍ਹਾਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਇੱਥੇ ਲੈ ਕੇ ਆਉਂਦੇ ਹਾਂ। ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਉਹਨਾਂ ਸੰਗਤਾਂ ਦੇ ਤੁਹਾਨੂੰ ਰੂਬਰੂ ਕਰਾਉਂਦੇ ਰਹਿੰਦੇ ਆ, ਦਰਸ਼ਨ ਕਰਵਾਉਂਦੇ ਰਹਿੰਦੇ ਆ। ਸੋ ਕਹਿੰਦੇ ਨੇ ਕਿ ਰੱਬ ਦਾ ਜਿਹੜਾ ਰੂਪ ਹੁੰਦਾ ਹੈ, ਉਹ ਸੰਗਤਾਂ ਹੁੰਦੀਆਂ ਨੇ। ਸੋ ਬਿਲਕੁਲ ਮੈਂ ਤੁਹਾਨੂੰ ਤਸਵੀਰਾਂ ਇਸ ਵੇਲੇ ਦਿਖਾ ਦਿੰਨੀ ਆ। ਰਸ਼ ਤੁਸੀਂ ਚੈੱਕ ਕਰ ਸਕਦੇ ਹੋ ਕਿ ਲਗਾਤਾਰ ਵੱਧਦਾ ਹੀ ਨਜ਼ਰ ਆ ਰਿਹਾ। ਹਾਲਾਂਕਿ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਸੰਗਰਾਂਦ ਦਾ ਦਿਹਾੜਾ ਵੀ ਅੱਜ। ਸੋ ਸੰਗਤਾਂ ਦੇ ਵਿੱਚ ਭਾਰੀ ਹੈ ਜਿਹੜਾ ਉਹ ਉਤਸ਼ਾਹ ਜ਼ਰੂਰ ਦੇਖਣ ਨੂੰ ਮਿਲਦਾ। ਸੋ ਬਿਲਕੁਲ ਬੇਸ਼ੱਕ ਲੁਧਿਆਣੇ ਦੇ ਵਿੱਚ ਖੜੇ ਆ, ਪਰ ਸੰਗਤਾਂ ਸਿਰਫ ਲੁਧਿਆਣੇ ਤੋਂ ਨਹੀਂ ਆਉਂਦੀਆਂ ਨੇ, ਸਗੋਂ ਜਗਰਾਉਂ, ਬਠਿੰਡਾ, ਬਰਨਾਲਾ, ਇੱਥੋਂ ਤੱਕ ਕਿ ਬਹੁਤ ਸਾਰੇ ਦੂਰੋਂ ਦੂਰੋਂ ਏਰੀਏ ਤੋਂ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਆ ਕੇ ਜੋ ਵੀ ਉਹਨਾਂ ਦੀਆਂ ਮੰਨਤਾਂ ਹੁੰਦੀਆਂ ਨੇ, ਮੁਰਾਦਾਂ ਹੁੰਦੀਆਂ ਨੇ, ਉਹ ਜ਼ਰੂਰ ਪੂਰੀਆਂ ਹੁੰਦੀਆਂ ਨੇ। ਅਤੇ ਬਿਲਕੁਲ ਇੱਕ ਵਿਸ਼ਵਾਸ ਹੁੰਦਾ ਹੈ, ਇੱਕ ਵਿਸ਼ਵਾਸ, ਉਹ ਵਿਸ਼ਵਾਸ ਜੋ ਹਰ ਤਰੀਕੇ ਦੇ ਨਾਲ ਸੰਗਤਾਂ ਦੇ ਵੱਲੋਂ ਮੰਨਿਆ ਜਾਂਦਾ ਹੈ। ਸੋ ਬਿਲਕੁਲ ਆਓ ਅਸੀਂ ਤੁਹਾਨੂੰ ਪਹਿਲਾਂ ਸੰਗਤਾਂ ਦੇ ਦਰਸ਼ਨ ਕਰਵਾਉਣ, ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਕੇ ਦੇਖ ਲੈਂਦੇ ਹਾਂ।
ਸਾਨੂੰ ਹੋ ਗਏ ਕਈ ਮਹੀਨੇ ਹੋ ਗਏ, ਮੁੰਡਾ ਵੀ ਉਹਨਾਂ ਦਾ। ਹਾਂਜੀ।
ਅੱਛਾ, ਕਹਿੰਦੇ ਜਦੋਂ ਅਸੀਂ ਇੱਥੇ ਆ ਕੇ ਮੱਥਾ ਟੇਕਦੇ ਹਾਂ ਨਾ, ਸਾਡੀ ਜ਼ਿੰਦਗੀ 'ਚ ਬੜਾ ਬਦਲਾਅ ਆਉਂਦਾ।
ਹਾਂਜੀ, ਮੇਰੇ ਆਇਆ ਬਹੁਤ, ਹਾਂਜੀ।
ਕੀ ਪ੍ਰੋਬਲਮ ਸੀ?
ਮੈਨੂੰ ਬਹੁਤ ਆਪਰੇਸ਼ਨ ਕਰਾਏ ਨੇ, ਬਹੁਤ ਜ਼ਿਆਦਾ ਬਿਮਾਰ ਸੀਗੇ ਪਹਿਲਾਂ ਮੈਂ।
ਹੁਣ ਠੀਕ ਆ, ਮੇਰੇ ਦੁੱਖ ਸਾਰੇ ਕੱਟੇ ਗਏ। ਹਾਂਜੀ।
ਅੱਛਾ, ਘਰੇ ਵੀ ਕੋਈ ਸਮੱਸਿਆ ਸੀ?
ਘਰੇ ਵੀ ਬਥੇਰੀਆਂ ਸਮੱਸਿਆ, ਮੁੰਡੇ ਦਾ ਵੀ ਕਈ ਕੰਮ ਹੁਣ ਠੀਕ ਚੱਲਦੇ ਨੇ।
ਸਹੀ ਚੱਲਦੇ ਨੇ?
ਹਾਂਜੀ।
ਅੱਛਾ, ਵਿਸ਼ਵਾਸ ਕਿੰਨਾ ਕੁ?
ਮੈਨੂੰ ਬਹੁਤ ਵਿਸ਼ਵਾਸ ਆ, ਅਸੀਂ ਅੰਮ੍ਰਿਤ ਛਕਿਆ ਸੀ ਤਾਂ ਇਹਨਾਂ ਗੁਰੂਆਂ ਨੂੰ ਹੀ ਮੰਨਦੇ ਆ। ਸਾਡੇ ਇਹੀ ਗੁਰੂ।
ਬੁੱਧਵਾਰ ਆਉਂਦੇ ਹੋ?
ਹਾਂਜੀ।
ਅੱਛਾ ਆਂਟੀ, ਜਦੋਂ ਗਰਮੀ ਹੁੰਦੀ ਹੈ ਕਦੇ ਮਨ ਨਹੀਂ ਅੱਕਿਆ ਵੀ ਨਹੀਂ ਅੱਜ ਗਰਮੀ?
ਨਹੀਂ ਨਹੀਂ, ਕਦੇ ਕੁਝ ਹੁੰਦਾ ਹੀ ਨਹੀਂ, ਪਤਾ ਨਹੀਂ ਲੱਗਦਾ ਵੀ ਗਰਮੀ ਹੈਗੀ ਕਿ ਨਹੀਂ।
ਅੱਜ ਸਵੇਰੇ ਜਿਵੇਂ ਮੀਂਹ ਪਿਆ ਸੀ, ਲੱਗਦਾ ਸੀਗਾ ਵੀ ਮੀਂਹ ਹਟ ਜਾਊਗਾ?
ਨਹੀਂ, ਮਤਲਬ ਭਰੋਸਾ ਹੀ ਹੈ। ਇੱਥੇ ਮੀਂਹ ਵੀ ਪੈ ਜਾਂਦਾ ਕਈ ਵਾਰ, ਗਿੱਲੇ ਵੀ ਹੋ ਜਾਈਦਾ, ਕੁਝ ਫਰਕ ਨਹੀਂ ਪੈਂਦਾ।
ਵਿਸ਼ਵਾਸ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਸੰਗਤਾਂ ਨੂੰ ਬਹੁਤ ਹੀ ਜ਼ਿਆਦਾ ਯਕੀਨ ਹੈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਪਹਿਲਾਂ ਵੀ ਮਿਲੇ ਭੈਣੇ?
ਹਾਂਜੀ।
ਠੀਕ ਹੋ?
ਵਧੀਆ ਜੀ ਬਹੁਤ। ਹਾਂਜੀ, ਹੋਰ ਬਹੁਤ ਵਧੀਆ ਜੀ।
ਕੀ ਹਾਲ ਚਾਲ? ਮੈਂ ਕਹਿੰਦੀ ਆ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਵੀਰੇ 2 ਸਾਲ ਹੋ ਗਏ ਰੈਗੂਲਰ ਆਉਂਦਿਆਂ ਨੂੰ। ਹਾਂਜੀ, ਤੇ ਬਾਕੀ ਬਹੁਤ ਟਾਈਮ ਹੋ ਗਿਆ ਸਾਨੂੰ ਇੱਥੇ ਆਉਂਦਿਆਂ ਨੂੰ।
ਅੱਛਾ, ਵਿਸ਼ਵਾਸ ਹੋਰ ਪੱਕਾ ਹੋ ਗਿਆ?
ਬਿਲਕੁਲ ਜੀ ਬਿਲਕੁਲ, ਹਰ ਚੀਜ਼ ਲਈ ਤੇ ਬਹੁਤ ਵਿਸ਼ਵਾਸ ਹੀ ਵਿਸ਼ਵਾਸ ਆ ਜੀ ਹਰ ਗੱਲ ਦਾ।
ਮੈਂ ਤਾਂ ਇਹ ਚੀਜ਼ਾਂ ਸੁਣਦੀ ਹੁੰਨੀ ਆ, ਕਹਿੰਦੇ ਕਿ ਜਦੋਂ ਨਾ ਸਾਨੂੰ ਕੋਈ ਚੀਜ਼ ਮਿਲ ਜਾਂਦੀ ਆ ਫਿਰ ਪ੍ਰੇਮ ਘਟ ਜਾਂਦਾ।
ਨਹੀਂ ਵੀਰੇ, ਵੱਧਦਾ ਆ, ਵੱਧ ਘਟਦਾ ਨਹੀਂ, ਵੱਧਦਾ, ਹੋਰ ਲਾਲਸਾ ਵੱਧਦੀ ਹੈ ਜੀ। ਮੇਰੀ ਇੱਕ ਵਿਸ਼ ਪੂਰੀ ਹੋਈ ਹੈ, ਪਤਾ ਨਹੀਂ ਉਹਨਾਂ ਨੇ ਵਾਹਿਗੁਰੂ ਨੇ ਮੇਰੀ ਕਿੰਨੀਆਂ ਵਿਸ਼ਾਂ ਪੂਰੀਆਂ ਕਰ ਦੇਣੀਆਂ ਨੇ ਹੁਣ।
ਮੀਂਹ ਪੈ ਰਿਹਾ ਸੀ, ਲੱਗਦਾ ਸੀ ਵੀ ਮੀਂਹ ਹਟੂਗਾ ਤੇ ਮੈਂ ਜਾਊਂਗੀ?
ਨਾ ਹਟੇ ਰਾਜੇ, ਖੜ ਕੇ ਵਾ ਬਾਰਿਸ਼ 'ਚ ਵੀ ਆਪਣਾ ਕਰਨਾ ਸੀ ਪੂਰਾ, ਆਉਣਾ ਹੀ ਸੀ ਵੀਰੇ।
ਆਉਣਾ ਹੀ ਇੰਨਾ ਵਿਸ਼ਵਾਸ, ਇੰਨਾ ਪਿਆਰ।
ਦਾ। ਹਾਂਜੀ, ਮੀਂਹ ਦਾ ਕੋਈ ਰੀਜ਼ਨ ਨਹੀਂ, ਕੋਈ ਬਹੁਤ ਵੱਡੀ ਗੱਲਬਾਤ ਹੋ ਜੇ ਮੈਂ ਨਾ ਇੱਥੇ ਆ ਸਕਾਂ ਫੇਰ ਹੋ ਸਕਦਾ, ਅਦਰਵਾਈਜ਼ ਮੈਂ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਹੋ ਕੇ ਇੱਥੇ ਨਾ ਆਵਾਂ, ਇਹ ਕਦੀ ਹੋ ਹੀ ਨਹੀਂ ਸਕਦਾ ਵੀਰੇ, ਇਹ ਤਾਂ ਜ਼ਰੂਰ ਆਣਾ ਹੀ ਹੈ।
ਸੋ ਅਸੀਂ ਬਹੁਤ ਬਹੁਤ ਤੁਹਾਨੂੰ ਬਲੇਸਿੰਗਸ ਦਿੰਦੇ ਆ, ਬਾਬਾ ਜੀ ਇਦਾਂ ਹੀ ਕਿਰਪਾ ਤੁਹਾਡੇ ਤੇ ਬਣਾਈ ਰੱਖਣ। ਵਾਹਿਗੁਰੂ ਜੀ
ਹੈ ਜੀ, ਵਾਹਿਗੁਰੂ ਜੀ ਕੀ ਫਤਿਹ ਹੈ।
ਚਾਹੇ ਮੀਂਹ ਹੋਵੇ ਚਾਹੇ ਧੁੱਪ ਹੋਵੇ, ਸੰਗਤਾਂ ਦਾ ਵਿਸ਼ਵਾਸ ਇਸ ਕਦਰ ਬਣਿਆ ਹੋਇਆ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣਾ ਉਹਨਾਂ ਨੇ ਇੱਕ ਖਾਸ ਕਿਸਮ ਦੀ ਬਲੇਸਿੰਗਸ ਹੀ ਲੱਗਦੀ ਹੈ। ਕਦੋਂ ਕਦੇ ਜੁੜੇ ਹੋ ਬਾਬਾ ਜੀ ਨਾਲ?
ਅਸੀਂ ਤੇ 1.5 ਕੁ ਮਹੀਨਾ ਹੋ ਗਿਆ।
ਅੱਛਾ, ਕਿੱਥੋਂ ਸੁਣਿਆ ਸੀਗਾ?
ਅਸੀਂ Facebook ਤੇ ਦੇਖਿਆ।
ਲੱਗਦਾ ਸੀ ਵੀ ਕਿਰਪਾ ਹੁੰਦੀ ਆ?
ਹੁੰਦੀ ਆ।
ਅੱਛਾ, ਜਦੋਂ ਜਦੋਂ ਦੇ ਜੁੜੇ ਹੋ ਜ਼ਿੰਦਗੀ 'ਚ ਕੋਈ ਬਦਲਾਅ ਆਇਆ ਭੈਣੇ?
ਹਾਂਜੀ।
ਆਉਂਦਾ ਹੈ। ਕੀ ਮਹਿਸੂਸ ਕੀਤਾ?
ਬਹੁਤ ਹੀ ਬਹੁਤ ਵਧੀਆ ਵਾ, ਘਰ ਵਿੱਚ ਸੁੱਖ ਸ਼ਾਂਤੀ, ਕਲੇਸ਼ ਤੋਂ ਬਹੁਤ ਰਾਹਤ ਆ, ਕੰਮ ਵਿੱਚ ਬਰਕਤ। ਹਾਂਜੀ ਹਾਂਜੀ।
ਅੱਛਾ, ਵਿਸ਼ਵਾਸ ਹੋ ਗਿਆ ਹੁਣ?
ਹਾਂਜੀ, ਵਿਸ਼ਵਾਸ ਹੋ ਗਿਆ।
ਅੱਛਾ, ਕਹਿੰਦੇ ਹੁੰਦੇ ਆ ਨਾ ਕਿ ਜਦੋਂ ਸਾਨੂੰ ਕਿਸੇ ਚੀਜ਼ ਤੇ ਵਿਸ਼ਵਾਸ ਹੋਵੇ, ਚਾਹੇ ਧੁੱਪ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਅਸੀਂ ਉੱਥੇ ਜਾਣਾ ਹੀ ਜਾਣਾ। ਕਦੇ ਮਨ ਅੱਕਿਆ ਨਹੀਂ?
ਨਹੀਂ ਨਹੀਂ, ਖੁਸ਼ ਹੁੰਦੇ ਨੇ ਬੱਚੇ ਵੀ, ਖੁਸ਼ ਹੁੰਦੇ ਨੇ ਜਦੋਂ ਜਾਣਾ ਹੁੰਦਾ ਸਾਰੇ। ਹਾਂਜੀ।
ਫਿਰ ਠੀਕ ਆ ਭੈਣੇ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਵੀਰ ਜੀ?
ਅਸੀਂ ਆਏ ਹਾਂ ਇੱਥੇ ਲੁਧਿਆਣਾ ਤੋਂ, CMC ਚੌਂਕ ਤੋਂ।
ਜੀ। ਅੱਛਾ, ਕਦੋਂ ਦੇ ਜੁੜੇ ਹੋ ਬਾਬਾ ਦੀਪ ਸਿੰਘ ਜੀ ਨਾਲ?
ਇਹ ਕਾਫੀ ਦੇਰ ਤੋਂ ਜੁੜੇ ਹੋਏ ਹਾਂ, ਜਦੋਂ ਮੇਰੀ ਗੁੜੀਆ ਹੋਈ ਸੀ ਨਾ, ਤੇ ਪਹਿਲੇ ਦਿਨ ਹੀ ਇਹਨਾਂ ਦੀ ਨਾ ਥੋੜੀ ਜਿਹੀ ਪ੍ਰੋਬਲਮ ਸੀਗੀ ਫੂਡ ਪਾਈਪ ਦੀ, ਤੇ ਫਿਰ ਉਸ ਤੋਂ ਬਾਅਦ ਆਪਾਂ ਗੁਰੂ ਘਰੇ ਜੁੜੇ। ਇਹਨਾਂ ਦੀ ਫੂਡ ਪਾਈਪ ਹੀ ਨਹੀਂ ਸੀਗੀ, ਮਤਲਬ ਕਿ ਫੂਡ ਪਾਈਪ ਇੱਥੋਂ ਆਉਂਦੀ ਸੀ, ਫੇਫੜੇ ਜੁੜ ਜਾਂਦੀ ਸੀਗੀ। ਉਸ ਤੋਂ ਬਾਅਦ ਡਾਕਟਰ ਨੇ ਆਪਰੇਸ਼ਨ ਤਾਂ ਕਰਤਾ ਸੀਗਾ ਤੇ ਉਸ 'ਚ ਲੀਕੇਜ ਹੁੰਦੀ ਸੀਗੀ, ਤੇ ਡਾਕਟਰ ਨੇ ਸਾਨੂੰ ਪਹਿਲਾਂ ਕਿਹਾ ਹੋਇਆ ਸੀਗਾ, ਤੇ ਉਹ ਲੀਕੇਜ ਬੰਦ ਹੋਣ ਨੂੰ ਘੱਟੋ ਘੱਟ 1.5 ਮਹੀਨਾ ਲੱਗ ਗਿਆ, ਮਤਲਬ ਵੈਂਟੀਲੇਟਰ ਤੇ ਰਹੀ ਮੇਰੀ ਕੁੜੀ। ਹਾਂਜੀ, ਇਹ ਬਾਬਾ ਜੀ ਨੇ ਬਚਾਇਆ ਸਾਡੇ। ਉਸ ਤੋਂ ਬਾਅਦ
ਤੁਸੀਂ ਵੀ ਉਦੋਂ ਦੇ ਨਾਲ ਜੁੜੇ ਹੋ? ਵੀਰ ਜੀ ਦੇ ਨਾਲ ਹੀ ਜੁੜੇ ਹੋ ਕਿ ਪਹਿਲਾਂ ਤੋਂ ਹੀ ਵਿਸ਼ਵਾਸ?
ਇਹ ਪਹਿਲਾਂ ਦੇ ਸੀਗੇ, ਮੈਂ ਬਾਅਦ ਵਿੱਚ ਆਇਆ।
ਤੋਂ ਬਾਅਦ
ਬਾਬੂ ਕਿਉਂ ਹੋ ਰਿਹਾ? ਠੀਕ ਨੇ ਹੁਣ ਬੇਟੀ?
ਹਾਂਜੀ, ਠੀਕ ਹੈ ਹੁਣ।
ਬਿਲਕੁਲ ਠੀਕ ਨੇ।
ਮੈਨੂੰ ਇਹ ਦੱਸੋ, ਮੈਂ ਅੱਜ 16 ਤਰੀਕ ਹੈ ਨਾ, ਤੇ ਹਰ 16 ਤਰੀਕ ਨੂੰ ਆਉਂਦੇ ਆ, 16 ਤਰੀਕ ਹੀ ਹੋਈ ਸੀਗੀ।
ਅੱਛਾ ਜੀ।
ਹਾਂਜੀ।
ਸੋ ਇੰਨੀ ਕਿਰਪਾ ਕਰਤੀ ਬਾਬਾ ਜੀ।
ਹਾਂਜੀ।
ਫਿਰ ਵਿਸ਼ਵਾਸ ਕਿੰਨਾ ਕੁ ਪੈਦਾ ਹੋਇਆ?
ਵਿਸ਼ਵਾਸ ਤਾਂ ਪੂਰਾ ਹੈ।
ਪੂਰਾ ਵਿਸ਼ਵਾਸ ਹੈ।
ਇਹਨਾਂ ਦਾ ਤਾਂ ਸ਼ੁਰੂ ਤੋਂ ਸੀਗਾ। ਮੇਰਾ ਤਾਂ ਜਦੋਂ ਗੁੜੀਆ ਹੋਈ ਨਾ, ਮੈਂ ਤਾਂ ਫਿਰ ਉਦੋਂ ਡਿਪਰੈਸ਼ਨ 'ਚ ਚਲਾ ਗਿਆ ਸੀ ਰਾਤੀ। ਮੈਂ ਜਦ ਤੱਕ ਗੋਲੀ ਨਹੀਂ ਖਾਂਦਾ ਤਾਂ ਸੌਂਦਾ ਨਹੀਂ ਸੀਗਾ।
ਹਾਂ, ਜਦੋਂ ਸਾਡੇ ਨਿਊ ਬੋਰਨ ਬੇਬੀ ਨੂੰ ਹੀ ਇੰਨੀ ਪ੍ਰੋਬਲਮ ਹੋ ਜਾਏ, ਫਿਰ ਕਿੱਥੋਂ ਨੀਂਦ ਆਉਂਦੀ?
ਬਿਲਕੁਲ।
ਸੋ ਹੁਣ ਹਮੇਸ਼ਾ ਤੋਂ ਹੀ ਗੁਰੂ ਦੇ ਲੜ ਲੱਗੇ ਰਹਿਣਾ?
ਜ਼ਰੂਰ, ਬਿਲਕੁਲ।
ਇਹ ਵੀ ਪੁੱਛਣ ਵਾਲੀ ਗੱਲ ਹੈ ਕੋਈ?
ਕਹਿੰਦੇ ਆ ਨਾ ਕਿ ਜਦੋਂ ਸਾਡੀ ਕਿਤੋਂ ਮੰਨਤ ਪੂਰੀ ਹੁੰਦੀ, ਸਾਡੀ ਅਰਦਾਸ ਕਬੂਲ ਹੋ ਜਾਂਦੀ ਆ, ਫਿਰ ਵਿਸ਼ਵਾਸ ਹੋਰ ਵੀ ਪੱਕਾ ਹੋ ਜਾਂਦਾ।
ਹਾਂ, ਬਿਲਕੁਲ ਜੀ, ਬਿਲਕੁਲ। ਤੁਸੀਂ ਫਿਰ ਅਰਦਾਸ ਆਪਣੇ ਕਰੋਗੇ, ਤੁਹਾਡੀ ਕਬੂਲ ਹੋਏਗੀ, ਕਬੂਲ ਹੋਏਗੀ।
ਸੱਚੇ ਮਨ ਨਾਲ ਮੰਗੋ ਅਰਦਾਸ।
ਹਾਂਜੀ।
ਜ਼ਰੂਰ ਹੁੰਦੀਆਂ ਨੇ।
ਅੱਛਾ ਭੈਣੇ, ਜਿਵੇਂ ਤੁਸੀਂ ਕਿਹਾ ਕਿ ਹਰ 16 ਤਰੀਕ ਨੂੰ ਆਉਂਦੇ, ਕਦੇ ਨਾਗਾ ਵੀ ਪੈ ਜਾਂਦਾ ਹੈ?
ਨਹੀਂ, ਨਾਗਾ ਨਹੀਂ ਪੈਂਦਾ। ਇਹ ਆਪਾਂ ਟਾਈਮ ਕੱਢ ਲੈਂਦੇ, ਭਾਵੇਂ ਸਵੇਰ ਦਾ ਟਾਈਮ ਕੱਢੀਏ, ਭਾਵੇਂ ਦੁਪਹਿਰ ਦਾ ਟਾਈਮ ਕੱਢੀਏ, ਭਾਵੇਂ ਰਾਤ ਦਾ ਟਾਈਮ, ਆਣਾ ਜ਼ਰੂਰ ਹੈ।
ਜਿਵੇਂ ਅੱਜ ਸਵੇਰੇ ਮੀਂਹ ਪੈ ਰਿਹਾ ਸੀ, ਲੱਗਾ ਨਹੀਂ ਵੀ ਅੱਜ ਤਾਂ ਮੀਂਹ ਪੈ ਰਿਹਾ, ਕਿਵੇਂ ਜਾਵਾਂ?
ਨਹੀਂ, ਆਪਾਂ ਸੋਚਿਆ ਸੀ ਸ਼ਾਮੀ ਚਲੇ ਜਾਵਾਂਗੇ, ਫਿਰ ਵੀ ਬੰਦ ਹੋ ਗਿਆ, ਫਿਰ ਮੈਂ ਕਿਹਾ ਚਲ ਚੱਲਦੇ ਹਾਂ ਹੁਣ।
ਪਰ ਜਾਣਾ ਜ਼ਰੂਰ ਹੈ।
ਹਾਂਜੀ।
ਆਪੇ ਰਸਤੇ ਮਿਲ ਜਾਂਦੇ ਆ ਜਦੋਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।